ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ ਗੁਰਮੁਖੋ, ਚੜ੍ਹਦੀ ਕਲਾ? ਹੋਰ ਸਾਰੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ? ਅੱਛਾ, ਵਲੌਗ ਸ਼ੁਰੂ ਕੀਤਾ ਹੈ ਜੀ। ਪ੍ਰੋਗਰਾਮ ਤੇ ਚੱਲੇ ਆ ਜਲੰਧਰ ਸਿਟੀ, ਜਲੰਧਰ ਸਿਟੀ ਤੇ ਪਠਾਨਕੋਟ ਰੋਡ, ਰਾਏਪੁਰ ਰਸੂਲਪੁਰ, ਇੱਥੇ ਪ੍ਰੋਗਰਾਮ ਤੇ ਚੱਲੇ ਆ। ਤੇ ਗੁਰੂ ਘਰ ਇਤਿਹਾਸਿਕ ਗੁਰਦੁਆਰਾ ਸਾਹਿਬ, ਉਹ ਗੁਰਦੁਆਰਾ ਸਾਹਿਬ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਜੀ ਦਾ ਪਵਿੱਤਰ ਸਥਾਨ ਹੈ ਤੇ ਅੱਜ ਉੱਥੇ ਹਾਜ਼ਰੀ ਹੈ ਜੀ। ਤੇ ਆਜੋ ਤੇ ਚੱਲਦੇ ਹਾਂ, ਨਾਲ ਨਾਲ ਗੱਲਬਾਤ ਕਰਦੇ ਜਾਵਾਂਗੇ ਜੀ। ਚਲੋ ਓਕੇ ਜੀ, ਚਾਲੇ ਮਾਰਦੇ ਹਾਂ। ਚਲੋ ਜੀ। ਅੱਗੇ ਸਾਫ਼ ਨਹੀਂ ਚੰਗੀ ਤਰ੍ਹਾਂ ਹੈ ਸ਼ੀਸ਼ਾ ਨਾ। ਜਾਣ ਦੋ, ਜਾਣ ਦੋ, ਹੋ ਗਿਆ, ਹੋ ਗਿਆ, ਜਾਣ ਦੋ, ਜਾਣ ਦੋ, ਨਿਕਲ ਗਿਆ, ਨਿਕਲ ਗਿਆ।
ਇੱਧਰ ਦੀ ਹੋ ਗਈ ਆ ਮੰਨੀ ਗੱਲ ਸੁਣੀ।
ਆ ਇੱਧਰ ਨੂੰ ਹੋਇਆ। ਇਹ ਚੱਲ ਪੈਣੀਆਂ ਤਿਆਰੀਆਂ ਇੱਥੇ ਵੀ ਅੱਜ ਨਾ, ਜਗਰਾਤਾ ਹੁੰਦਾ ਸਾਰਾ।
ਸੱਤ ਤਰੀਕ ਨੂੰ।
ਹਾਂ, ਅੱਜ ਅੱਜ ਮੌਸਮ ਬਹੁਤ ਵਧੀਆ ਤੇ ਹੈ ਵੀ ਹਫਤਾ ਹੀ ਹੈ ਪੂਰਾ ਹਨਾ,
ਤੇ
ਪੂਰਾ ਹਫਤਾ ਆ ਮੀਂਹ ਦੇ ਚਾਂਸ। ਤੇ ਦੇਖੋ ਬਾਕੀ ਮਹਾਰਾਜ ਦੇ ਰੰਗ ਆ ਸੱਚੇ ਪਾਤਸ਼ਾਹ। ਹਾਂਜੀ, ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਅੱਜ ਵਲੌਗ ਕਾਫੀ ਦਿਨਾਂ ਬਾਅਦ ਪਾਉਣ ਲੱਗੇ ਆ, ਕਿਉਂਕਿ ਪ੍ਰੋਗਰਾਮ ਬਹੁਤ ਘੱਟ ਆਹ ਦਿਨਾਂ ਦੇ ਵਿੱਚ, ਤੇ ਅੱਜ ਕਾਫੀ ਦਿਨਾਂ ਬਾਅਦ ਕੋਈ ਪ੍ਰੋਗਰਾਮ ਤੇ ਚੱਲੇ ਆ। ਤੇ ਜਲੰਧਰ ਸਿਟੀ ਤੇ ਗੁਰੂ ਹਰਰਾਏ ਸਾਹਿਬ ਜੀ ਦਾ ਮਹਾਰਾਜ ਜੀ ਦਾ ਸਥਾਨ ਹੈ ਤੇ ਹਾਜ਼ਰੀ ਹੈ।
ਸੱਤਵੇਂ ਪਾਤਸ਼ਾਹ।
ਸੱਤਵੇਂ ਪਾਤਸ਼ਾਹ, ਹਾਂ, ਰਾਏ ਪੁਲ ਰਸੂਲਪੁਰ, ਪਠਾਨਕੋਟ ਰੋਡ ਨਗਰ ਪੈਂਦਾ। ਇੱਥੇ ਮਹਾਰਾਜ ਜੀ ਆਏ ਸਨ
ਚਰਨ ਛੋਹ ਪ੍ਰਾਪਤ ਸਤਿਗੁਰਾਂ ਦੀ।
ਚਰਨ ਛੋਹ ਪ੍ਰਾਪਤ ਤੇ ਮੇਰੇ ਖਿਆਲ ਨਾਲ ਇੱਕ ਰਾਤ ਰਹੇ, ਇੱਕ ਰਾਤ ਦੋ ਦਿਨ ਰਹੇ ਮੇਰੇ ਖਿਆਲ ਨਾਲ। ਬਾਕੀ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਾਂਗੇ ਆਪਾਂ ਉੱਥੇ ਜਾ ਕੇ। ਤੇ ਬਾਕੀ ਅੱਜ ਹਾਜ਼ਰੀ ਹੈ, ਵਾਹਿਗੁਰੂ ਕਿਰਪਾ ਕਰੇ ਪਾਤਸ਼ਾਹ। ਤੇ ਆਪਾਂ ਜਾ ਰਹੇ ਇੱਧਰ ਦੀ, ਸਿੱਧਾ ਜਲੰਧਰ ਨੂੰ ਨਹੀਂ ਗਏ ਕਿਉਂਕਿ ਇਹ ਥੋੜਾ ਬਾਹਰ-ਬਾਹਰ ਪੈ ਜਾਂਦਾ ਕਿ ਉੱਧਰ ਟ੍ਰੈਫਿਕ ਬਹੁਤ ਹੈ, ਨਾਲੇ ਲਾਈਟਾਂ ਬਹੁਤ ਆਉਂਦੀਆਂ।
ਟ੍ਰੈਫਿਕ ਬਹੁਤ,
ਲਾਈਟਾਂ ਜਦੋਂ ਪਠਾਨਕੋਟ ਰੋਡ ਜਾਂਦੇ ਆ ਪੀ ਏ ਪੀ ਚੌਂਕ ਨੂੰ, ਤੇ ਉਧਰ ਦੀ ਜਿਹੜਾ ਲਾਈਟਾਂ ਬਹੁਤ ਆਣ ਕੇ ਘੁੰਮ ਕੇ ਜਾਣਾ ਪੈਂਦਾ ਤੇ ਘੁੰਮ ਕੇ ਜਾਣ ਦਾ ਕਰਕੇ ਤੇ ਲੇਟ ਹੋ ਜਾਂਦਾ ਬੰਦਾ।
ਘੁੰਮ ਕੇ ਜਾਣਾ ਪੈਂਦਾ।
ਇਹ ਫਿਰ ਆਪਾਂ ਕਪੂਰਥਲੇ ਤੋਂ ਜਾ ਰਹੇ ਹਾਂ, ਕਪੂਰਥਲੇ ਤੋਂ ਕਰਤਾਰਪੁਰ ਤੇ ਕਰਤਾਰਪੁਰ ਤੋਂ ਅੱਗੇ ਜਲੰਧਰ, ਥੋੜਾ ਜਿਹਾ ਬਾਹਰ-ਬਾਹਰ ਰਹਿ ਜਾਂਦਾ।
ਕਰਤਾਰਪੁਰ, ਜਲੰਧਰ,
ਇਹ ਆਪਾਂ ਭੋਗਪੁਰ ਰੋਡ ਤੇ।
ਭੋਗਪੁਰ ਰੋਡ।
ਬਾਕੀ ਸਾਨੂੰ ਤਾਂ ਇੱਧਰ ਦੀ ਸਹੀ ਲੱਗਾ ਤੇ ਆਪਾਂ ਇੱਧਰ ਦੀ ਫਿਰ ਚਾਲੇ ਮਾਰ ਲਏ, ਕਿਉਂਕਿ ਇੱਧਰ ਦੀ ਨਾ ਕੋਈ ਟ੍ਰੈਫਿਕ ਤੇ ਨਾ ਕੋਈ ਟ੍ਰੈਫਿਕ ਦਾ ਝੰਜਟ। ਚਲੋ ਜੀ, ਓਕੇ
ਆਪਦੀ ਘਰ ਦੀ ਮਾਮੀ ਸਾਡੀ ਨੇ ਲਾਈ ਜਾਣੀ ਮੱਕੀ ਦੀਆਂ ਰੋਟੀਆਂ।
ਖਾਧੀ ਜਾਣੀ
ਆਹ ਖਾਧੀ ਜਾਣੀ।
ਜੀ। ਵਾਹਿਗੁਰੂ ਜੀ। ਦੇਖੋ ਕਲਾਰਾਂ ਪਹੁੰਚ ਗਿਆ ਤਾਂ ਮੀਂਹ ਇੱਧਰ ਬਹੁਤ ਪਿਆ ਤੇ ਪਿੱਛੇ ਨਹੀਂ ਸੀ ਮੀਂਹ ਕਿਤੇ ਵੀ। ਤੇ ਦੇਖੋ ਆਹ ਪਾਣੀ ਖੜ ਗਿਆ, ਖੜ ਗਿਆ। ਕਿੰਨਾ ਪਾਣੀ ਦੇਖੋ ਅੱਗੇ ਜਾ ਕੇ ਕੀ ਬਣਦਾ, ਬਣ ਗਿਆ। ਦੇਖੋ ਇੱਧਰ ਵੀ ਬਣ ਰਿਹਾ, ਦੇਖੋ ਹਾਈਵੇ ਇੱਧਰ ਦੀ ਨਿਕਲਣਾ, ਇਹ ਸਿੱਧਾ ਕੰਗ ਸਾਬੂ ਨੂੰ, ਕੰਗ ਸਾਬੂ ਤੇ ਜੁਆਇੰਟ ਹੋਣਾ ਜਾ ਕੇ।
ਹਾਈਵੇ ਗੋਇੰਦਵਾਲ ਸਾਹਿਬ ਨੂੰ ਇੱਧਰ ਨੂੰ, ਖਡੂਰ ਸਾਹਿਬ ਨਾਲ,
ਇਹ ਗੋਇੰਦਵਾਲ ਸਾਹਿਬ, ਹਾਂ, ਤੇ ਮੇਰੇ ਖਿਆਲ ਸੁਲਤਾਨਪੁਰ ਦੇ ਲਾਗੇ ਵੀ ਹੈ ਨਾ, ਹਨਾ, ਸੁਲਤਾਨਪੁਰ ਦੇ ਨਾਲ ਲੱਗ ਕੇ ਸੁਲਤਾਨਪੁਰ ਦਾ, ਸੁਲਤਾਨਪੁਰ, ਖਡੂਰ ਸਾਹਿਬ,
ਸੁਲਤਾਨ ਖਡੂਰ ਸਾਹਿਬ ਨਾਲ, ਹਾਂ ਸੁਲਤਾਨਪੁਰ ਤੋਂ ਨਾਲ, ਫਿਰ ਅੰਮ੍ਰਿਤਸਰ।
ਅੰਮ੍ਰਿਤਸਰ ਪਹੁੰਚੂਗਾ ਇਹ, ਅੰਮ੍ਰਿਤਸਰ ਪਹੁੰਚੂਗਾ ਜੀ ਇਹ। ਕਣੀਆਂ ਆ ਗਿਆ, ਮੀਂਹ ਸ਼ੁਰੂ ਹੋ ਗਿਆ ਧਿਆਨ ਕੇ।
ਮੀਂਹ ਸ਼ੁਰੂ ਹੋ ਗਿਆ
ਤੇ ਕਿੰਨਾ ਵਧੀਆ ਰਸਤਾ ਹੀ ਦੇਖੋ, ਕਿੰਨਾ ਸੋਹਣਾ ਵਾ। ਤੇ ਦੇਖੋ ਜੀ, ਦੇਖੋ ਰਸਤਾ, ਕਿਆ ਬਾਤ, ਕੋਈ ਟ੍ਰੈਫਿਕ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ। ਹਾਂਜੀ, ਤੇ ਨਜ਼ਾਰੇ ਨਾਲ ਜਾ ਰਹੇ ਨੇ। ਬਹੁਤ ਆ ਕੀ ਹੋ ਗਿਆ?
ਥੱਲੇ ਲਾਈ ਜਾਂਦਾ ਗੱਲ।
ਅੱਛਾ, ਬਹੁਤ ਬੜਾ ਆਇਆ। ਹਾਂ ਹਾਂਜੀ, ਗੁਰੂ ਦੇ ਪਿਆਰੇ ਪਹੁੰਚ ਗਏ ਕਪੂਰਥਲੇ ਆ ਗਏ ਆਪਾਂ। ਕਪੂਰਥਲਾ ਸਰ, ਕਪੂਰਥਲਾ, ਤੇ ਇਹਦੇ ਵਿੱਚੋਂ ਦੀ ਫਿਰ ਆਪਾਂ ਕਰਤਾਰਪੁਰ ਨੂੰ ਚੱਲਾਂਗੇ। ਕਰਤਾਰਪੁਰ ਤੋਂ ਫਿਰ ਬਾਹਰ ਬਾਹਰ ਹੋ ਜਾਣਾ। ਸਾਫ਼ ਨਹੀਂ ਆ ਰਿਹਾ ਅੰਦਰ। ਲਓ ਜੀ, ਖਾਲਸ ਜੰਗ ਆਜ਼ਾਦੀ ਯਾਦਗਾਰ ਕਰਤਾਰਪੁਰ ਆ ਗਏ ਜੀ ਆਪਾਂ।
ਜੰਗ ਆਜ਼ਾਦੀ ਬਾਤ ਕਰ
ਕਰਤਾਰ ਵੀ ਥੋੜਾ ਥੋੜਾ ਆਈ ਜਾਂਦਾ ਪੈ ਰਿਹਾ। ਇਹ ਮੇਨ ਰੋਡ ਤੇ ਆ ਗਏ ਜੀ, ਹਾਈਵੇ। ਜਿਵੇਂ ਬਰਾਦ ਹੋ ਜਾਂਦਾ ਵਿੱਚ ਨਾ। ਲਓ ਜੀ ਗੁਰਮੁਖੋ ਪਿਆਰਿਓ, ਆਪਾਂ ਪਹੁੰਚ ਗਏ ਆਪਣੇ ਡੈਸਟੀਨੇਸ਼ਨ ਤੇ, ਜਿੱਥੇ ਆਪਾਂ ਆਉਣਾ ਸੀ ਕੀਰਤਨ ਕਰਨ, ਸੇਵਾ ਕਰਨ।
ਨਗਰ ਚ
ਤੇ ਉਹ ਨਗਰ ਰਸੂਲਪੁਰ, ਰਾਏਪੁਰ ਰਸੂਲਪੁਰ, ਤੇ ਉਹ ਸਾਹਮਣੇ ਗੁਰੂ ਘਰ ਹੈ, ਦਰਸ਼ਨ ਕਰਵਾਉਣਾ। ਨਹੀਂ ਲੱਭਿਆ ਸਾਹਮਣੇ
ਬਾਰਿਸ਼ ਹੋਣੀ ਆਈ
ਇਹ ਗੁਰੂ ਘਰ ਜੀ।
ਗੱਡੀ
ਵਾਹਿਗੁਰੂ ਜੀ।
ਉੱਥੇ ਸਾਹਮਣੇ ਲਾ ਦੀ।
ਇਹ ਗੁਰਦੁਆਰਾ ਸਾਹਿਬ ਸੱਤਵੀਂ ਪਾਤਸ਼ਾਹੀ ਸਾਹਿਬ ਸ੍ਰੀ ਹਰਿਰਾਏ ਸਾਹਿਬ ਜੀ ਮਹਾਰਾਜ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਤਾਲਵਾਲਾ ਸਾਹਿਬ, ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਜੀ, ਇਹਨਾਂ ਦੇ ਪਵਿੱਤਰ ਸਥਾਨ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ। ਦੇਖੋ ਕਿਆ ਸੋਹਣਾ ਦਰਬਾਰ ਬਣਿਆ ਜੀ।
ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ
ਹੁਕਮਨਾਮਾ, ਵਾਹ ਵਾਹ।
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ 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 ਜੀ।
ਨਾ ਦਰਬਾਰ ਦੇਖੋ। ਲਓ ਜੀ, ਸਾਜ਼ ਸਜਾ ਲਿਆ ਆਪਾਂ ਤੇ ਬਸ ਬਰਾਤ ਵਾਲੇ ਵੀ ਆ ਹੀ ਗਏ ਨੇ, ਕੈਮਰੇ ਵਾਲੇ ਆ ਗਏ ਨੇ ਵੀਰ, ਤੇ ਤੇ ਆਪਾਂ ਪ੍ਰੋਗਰਾਮ ਸ਼ੁਰੂ ਕਰਨਾ ਹੁਣ ਆਨੰਦ ਕਾਰਜ। ਵਾਹਿਗੁਰੂ ਕਿਰਪਾ ਕਰੇ।
ਸਹਿਜ ਸੇਤੀ ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਵਣ ਆਇਆ। ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਮਨ ਮੇਰੇ ਦੁੱਖ ਸਭ ਵਿਸਾਰਨਾ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰ। ਸਭਨਾ ਸਮਰੱਥ ਸੁਆਮੀ ਸੋ ਕਿਉ ਮਨੁ ਵਿਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ ਜਿਨ
ਦਾ ਵਿਧਾਏ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ
ਵਾਹਿਗੁਰੂ।
ਪੰਜਾਬ।
ਰੋਗ ਗਿਆ ਦੁਖ ਲਾਥਾ, ਆਪੇ ਆਪੇ ਗੁਰਮਤਿ ਖਾਧਾ, ਆਪੇ ਗੁਰਮਤਿ ਖਾਧਾ।
ਅਕਾਲ ਮੂਰਤ ਵਰ ਪਾਇਆ ਬਿਨਾਸੀ, ਅਕਾਲ ਮੂਰਤ ਵਰ ਪਾਇਆ ਬਿਨਾਸੀ, ਨਾ ਕਦੇ ਮਰੇ ਨਾ ਜਾਇਆ। ਵਿਆਹ ਹੁਆ ਮੇਰੇ ਬਾਬਲਾ, ਗੁਰਮੁਖੇ ਹਰਿ ਪਾਇਆ। ਵਿਆਹ ਹੁਆ ਮੇਰੇ ਬਾਬਲਾ, ਗੁਰਮੁਖੇ ਹਰਿ ਪਾਇਆ। ਅਗਿਆਨ ਅੰਧੇਰਾ ਕਟਿਆ, ਅਗਿਆਨ ਅੰਧੇਰਾ ਕਟਿਆ, ਅਗਿਆਨ ਅੰਧੇਰਾ ਕਟਿਆ, ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬਲਾਇਆ। ਵਿਆਹ ਹੁਆ ਮੇਰੇ ਬਾਬਲਾ, ਗੁਰਮੁਖੇ ਹਰਿ ਪਾਇਆ। ਵਿਆਹ ਹੁਆ ਮੇਰੇ ਬਾਬਲਾ, ਗੁਰਮੁਖੇ ਹਰਿ ਪਾਇਆ, ਗੁਰਮੁਖੇ ਹਰਿ ਪਾਇਆ, ਗੁਰਮੁਖੇ ਹਰਿ ਪਾਇਆ।
ਹਾਂਜੀ ਵਾਹਿਗੁਰੂ ਜੀ, ਹੁਣ ਇੱਥੇ ਕੀਰਤਨ ਦੀ ਸਮਾਪਤੀ ਹੋ ਚੁੱਕੀ ਹੈ। ਆਨੰਦ ਕਾਰਜ ਦੀ ਰਸਮ ਸੀ, ਸੰਪੂਰਨ ਹੋਈ ਹੈ। ਤੇ ਸਾਡੇ ਸਿੰਘ ਸਾਹਿਬ ਬਾਬਾ ਜੀ ਜੋ ਇੱਥੇ ਗ੍ਰੰਥੀ ਸਿੰਘ ਨੇ ਤੇ ਭਾਈ ਬਲਦੇਵ ਸਿੰਘ ਜੀ, ਤੇ ਉਹਨਾਂ ਦੀ ਇੱਥੇ ਡਿਊਟੀ ਹੈ। ਤੇ ਗੁਰੂ ਸਾਹਿਬ ਕਿਰਪਾ ਕਰਨ ਤੁਹਾਨੂੰ ਇਤਿਹਾਸ ਦੱਸਣਗੇ ਕਿ ਗੁਰੂ ਹਰਰਾਏ ਸਾਹਿਬ ਕਿਵੇਂ ਇੱਥੇ ਇਸ ਸਥਾਨ ਤੇ ਪਹੁੰਚੇ ਤੇ ਕਿਵੇਂ ਇਸ ਅਸਥਾਨ ਨੂੰ ਭਾਗ ਲਾਏ ਨੇ। ਤੇ ਆਓ ਸਰਵਣ ਕਰਦੇ ਹਾਂ ਜੀ।
ਦੇ ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥਾਨ ਸੁਹਾਵਾ ਪਿੱਤ ਹੈ ਜਿੱਥੇ ਸੰਤ ਸਭਾ। ਸਤਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਿ ਸਾਹਿਬ ਮਹਾਰਾਜ ਦੇ ਦੁਆਰਾ ਇਹ ਨਗਰ ਵਸਾਇਆ ਗਿਆ ਹੈ। ਬਾਈ ਸੌ ਘੋੜ ਸਵਾਰ ਦੇ ਸਮੇਤ ਸਤਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਿ ਸਾਹਿਬ ਜੀ ਮਹਾਰਾਜ ਇਸ ਨਗਰ ਵਿੱਚ ਪਹੁੰਚਦੇ ਹਨ। ਇੱਕ ਰਾਤ ਦਾ ਪੜਾਅ ਇਸ ਨਗਰ ਦੇ ਉੱਪਰ ਕਰਦੇ ਹਨ ਤੇ ਬਖਸ਼ਿਸ਼ਾਂ ਦਿੰਦੇ ਹਨ। ਇਸ ਨਗਰ ਨੂੰ ਦੋ ਮੋੜੀਆਂ ਗੱਡ ਕੇ ਇਸ ਨਗਰ ਨੂੰ ਪ੍ਰਫੁੱਲਤ ਕਰਦੇ ਹਨ। ਇਹ ਜੋ ਨਗਰ ਹੈ ਹਰ ਰਾਏਪੁਰ, ਸਤਿਗੁਰਾਂ ਜੀ ਨੇ ਆਪਣੇ ਨਾਮ ਦੇ ਨਾਮ ਤੇ ਰੱਖਿਆ ਸੀ। ਪਹਿਲਾਂ ਇਸ ਨਗਰ ਦਾ ਨਾਮ ਸਿਰਖੁੱਤੀ ਸੀ। ਸਿਰਖੁੱਤੀ ਤੋਂ ਬਾਅਦ ਸਤਿਗੁਰਾਂ ਜੀ ਨੇ ਬਖਸ਼ਿਸ਼ ਕਰਕੇ ਆਪਣੇ ਕਰ ਕਮਲਾਂ ਦੇ ਨਾਲ ਇਹ ਇਸ ਨਗਰ ਦਾ ਨਾਮ ਹਰ ਰਾਏਪੁਰ ਰੱਖਿਆ। ਉਸ ਤੋਂ ਬਾਅਦ ਜਿਸ ਤਰ੍ਹਾਂ ਸਮਾਂ ਚੱਲਦਾ ਗਿਆ, ਇਸ ਸਮੇਂ ਇਸ ਸਥਾਨ ਤੇ ਮੁਸਲਮਾਨਾਂ ਦਾ ਬਹੁਤ ਜ਼ਿਆਦਾ ਜ਼ੋਰ ਸੀ। ਉਹਨਾਂ ਨੇ ਇਸ ਨਗਰ ਦਾ ਨਾਮ ਸੀ ਜੋ ਹਰ ਰਾਏਪੁਰ ਤੋਂ ਕੱਟ ਕੇ ਰਾਏਪੁਰ ਰਸੂਲਪੁਰ ਰੱਖ ਦਿੱਤਾ। ਹੁਣ ਇਸ ਨਗਰ ਤੇ ਸਤਿਗੁਰਾਂ ਜੀ ਦੀ ਬੜੀ ਬਖਸ਼ਿਸ਼ ਹੈ। ਤਿੰਨ ਸਥਾਨ ਇਸ ਨਗਰ ਵਿੱਚ ਹਨ: ਗੁਰਦੁਆਰਾ ਚੜ੍ਹਦਾ ਪਾਸਾ, ਗੁਰਦੁਆਰਾ ਲਹਿੰਦਾ ਪਾਸਾ, ਇਤਿਹਾਸਕ ਸਥਾਨ ਗੁਰਦੁਆਰਾ ਤਾਲਵਾਲਾ ਸਾਹਿਬ। ਗੁਰੂ ਹਰਿ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਦੁਆਰਾ ਇੱਥੇ ਇੱਕ ਬੇਰੀ ਸਾਹਿਬ ਹੈ, ਜੋ ਜਿਸ ਸਮੇਂ ਸਤਿਗੁਰੂ ਇਸ ਅਸਥਾਨ ਤੇ ਪਹੁੰਚਦੇ ਹਨ, ਉਸ ਸਮੇਂ ਸਤਿਗੁਰਾਂ ਜੀ ਦਾ ਘੋੜਾ ਹੈ ਉਹ ਇਸ ਬੇਰੀ ਦੇ ਕਿੱਲੇ ਨਾਲ ਬੰਨ੍ਹਿਆ ਜਾਂਦਾ ਹੈ। ਉਹ ਬੇਰੀ ਉਹ ਇਸ ਕਿੱਲੇ ਤੋਂ ਪ੍ਰਫੁੱਲਤ ਹੋਈ ਹੈ। ਜਿਹੜਾ ਨਗਰ ਹੈ ਸਤਿਗੁਰਾਂ ਜੀ ਦੇ ਕਰ ਕਮਲਾਂ ਦੁਆਰਾ ਇਹ ਨਗਰ ਬੜੀ ਚੜ੍ਹਦੀ ਕਲਾ ਨਾਲ ਵਸ ਰਿਹਾ ਹੈ। ਸਤਿਗੁਰੂ ਕਿਰਪਾ ਕਰਨ, ਸਾਰਿਆਂ ਨੂੰ ਆਪਣੇ ਦਰੋਂ ਘਰੋਂ ਖੁਸ਼ੀਆਂ ਦੀਆਂ ਦਾਤਾਂ ਬਖਸ਼ਣ। ਸੰਗਤਾਂ ਨੂੰ ਬੇਨਤੀ ਹੈ, ਜਦੋਂ ਵੀ ਆਪ ਸੰਗਤਾਂ ਜਲੰਧਰ ਦੇ ਸ਼ਹਿਰ ਵਿੱਚ ਆਉਂਦੇ ਹੋ, ਪਠਾਨਕੋਟ ਬਾਈਪਾਸ ਤੋਂ ਸੱਤ ਕਿਲੋਮੀਟਰ ਦੀ ਦੂਰੀ ਤੇ ਉੱਪਰ ਇਤਿਹਾਸਕ ਸਥਾਨ ਗੁਰਦੁਆਰਾ ਤਾਲਵਾਲਾ ਸਥਿਤ ਹੈ। ਆਪ ਸੰਗਤਾਂ ਜ਼ਰੂਰ ਪਹੁੰਚ ਕੇ ਧੰਨ ਸ਼੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਸਥਾਨਾਂ ਦੇ ਦਰਸ਼ਨ ਕਰੋ ਜੀ ਤੇ ਖੁਸ਼ੀਆਂ ਪ੍ਰਾਪਤ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਰ ਦੇ ਨਾਲ ਨਹੀਂ, ਸੰਖੇਪ ਵਿੱਚ ਦੱਸਿਆ ਹੈ।
ਹਾਂਜੀ।
ਤੇ ਗੁਰੂ ਸਾਹਿਬ ਕਿਰਪਾ ਕਰਨ ਜੀ। ਹਰਰਾਏ ਸਾਹਿਬ ਜੀ ਮਹਾਰਾਜ ਜੀ ਦੇ ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਸਤਵੇਂ ਪਾਤਸ਼ਾਹ ਤਿਨਾਂ ਦਾ ਪਵਿੱਤਰ ਸਥਾਨ ਹੈ ਜੀ। ਤੇ ਇੱਕ ਸਾਡੇ ਲਾਗੇ ਵੀ ਆ ਆਪਣੇ ਮਲਸੀਆਂ ਤੋਂ ਥੋੜਾ ਜਿਹਾ ਪੰਜ ਛੇ ਕਿਲੋਮੀਟਰ ਤੇ ਦੂਰ ਤੇ, ਉੱਥੇ ਵੀ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਜੀ ਦਾ ਪਵਿੱਤਰ ਸਥਾਨ ਹੈ ਸੈਦਰਾਣਾ ਸਾਹਿਬ। ਉੱਥੇ ਵੀ ਸਤਿਗੁਰਾਂ ਦੇ ਚਰਨ ਛੋਹ ਪ੍ਰਾਪਤ ਹੈ। ਤੇ ਇੱਕ ਇੱਥੇ ਉੱਥੇ ਵੀ ਹਾਜ਼ਰੀ ਭਰ ਕੇ ਆਏ ਆ, ਇੱਥੇ ਵੀ ਹਾਜ਼ਰੀ ਭਰੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ। ਅੱਛਾ ਜੀ, ਮੈਂ ਵਲੌਗ ਦੀ ਸਮਾਪਤੀ ਕਰਦਾ ਹੁਣ, ਇੱਥੋਂ ਚਾਲੇ ਮਾਰ ਲੈਣੇ ਨੇ। ਤੇ ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਮਹਾਰਾਜ ਇਹਨਾਂ ਤੋਂ ਵੀ ਸੇਵਾ ਲੈਂਦੇ ਰਹਿਣ ਤੇ ਸਾਡੇ ਕੋਲੋਂ ਵੀ ਸੇਵਾ ਲੈਂਦੇ ਰਹਿਣ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਲਾਈਕ ਕਰਿਓ। ਬਾਬਾ ਜੀ ਕਹਿ ਦਿਓ ਤੁਸੀਂ ਵੀ ਇੱਕ ਵਾਰੀ।
ਹਾਂਜੀ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਮਲਸੀਆਂ ਵਾਲਿਆਂ ਦੇ ਜਿਹੜਾ ਚੈਨਲ ਹੈ ਉਹਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਸਤਿਗੁਰਾਂ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਗੁਰੂ ਦੇ ਪਿਆਰਿਓ, ਤਾਲਵਾਲਾ ਸਾਹਿਬ ਗੁਰਦੁਆਰਾ ਸਾਹਿਬ ਜੋ ਅੱਜ ਆਪ ਜੀ ਨੂੰ ਦੱਸਿਆ ਹੈ ਕਿ ਇੱਥੇ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਇੱਥੇ ਘੋੜਾ ਬੰਨਿਆ ਸੀ, ਇਹ ਉਹ ਜਗ੍ਹਾ ਹੈ, ਇਹ ਉਹ ਬੇਰੀ ਹੈ। ਆਓ ਦਰਸ਼ਨ ਕਰਵਾਉਂਦੇ ਹਾਂ। ਆਓ ਗੁਰੂ ਦੇ ਪਿਆਰਿਓ, ਕਰੋ ਦਰਸ਼ਨ ਤਾਲਵਾਲਾ ਸਾਹਿਬ, ਇਹ ਬੇਰੀ ਹੈ। ਲਓ ਜੀ, ਕਰੋ ਦਰਸ਼ਨ ਤਾਲਵਾਲਾ ਸਾਹਿਬ, ਇਹ ਉਹ ਬੇਰੀ ਹੈ ਇੱਥੇ ਮੇਰੇ ਪਾਤਸ਼ਾਹ ਨੇ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਜੀ ਨੇ ਇਹ ਘੋੜਾ ਬੰਨਿਆ ਸੀ। ਕਈ ਘੋੜੇ ਲਿਆਂਦੇ ਨਾਲ ਤੇ ਆਹ ਖੂਹ ਆ, ਪੁਰਾਣਾ ਖੂਹ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਜੀ ਦੇ ਵੇਲੇ ਦਾ। ਤੇ ਇੱਥੋਂ ਜਲ ਭਰਦੇ। ਤੇ ਆਹ ਦੇਖੋ, ਆਹ ਜਗ੍ਹਾ ਬਣਾਈ ਘੋੜੇ, ਦੇਖੋ ਘੋੜਿਆਂ ਦੀ, ਇਹਨਾਂ ਦੀ ਮਰਾਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਉਹ ਫਿਰ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਦਰਸ਼ਨ ਕਰਦੇ ਨੇ ਤੇ ਖੁਸ਼ੀਆਂ ਪ੍ਰਾਪਤ ਕਰਦੇ ਨੇ। ਦੇਖੋ ਜੀ, ਕਰੋ ਦਰਸ਼ਨ। ਇਹ ਹੈ ਜੀ ਇਤਿਹਾਸ ਸਾਰਾ। ਸੇਵਾ ਚੱਲ ਰਹੀ ਹੈ ਜੀ ਗੁਰੂ ਸਾਹਿਬ ਦੇ ਦਰਬਾਰ ਦੀ। ਬਹੁਤ ਸੋਹਣਾ ਦਰਬਾਰ ਬਣਿਆ ਜੀ।
ਇਹ ਲੰਗਰ ਹਾਲ ਹੈ ਜੀ, ਬਹੁਤ ਸੋਹਣਾ ਲੰਗਰ ਹਾਲ ਬਣਿਆ ਹੋਇਆ ਹੈ। ਤੇ ਇਹ ਦਰਵਾਜ਼ੇ ਦੇਖੋ, ਕਿਆ ਬਾਤ ਹੈ। ਇਹ।